ਇਹ ਸੂਆ ਅੰਗਰੇਜ਼ ਵਿੱਚ ਦੀ ਕੱਢਦੇ ਸੀ ਇਹਦੇ, ਜਦੋਂ ਦੂਰਬੀਨ ਲਾਉਣ ਉਦੋਂ ਇਧਰੋਂ ਦਿਸਣੋਂ ਹਟ ਜੇ, ਜਦੋਂ ਪਰੇ ਨੂੰ ਲਾਉਣ ਉਹ ਦਿਸਣ ਲੱਗ ਜੇ।
ਇਹਦੇ। ਅੱਛਾ,
ਫਿਰ ਵਿੰਗ ਪਾਤਾ, ਪਾਸੇ ਕੱਢਤਾ, ਇੱਧਰ ਨਹੀਂ ਚੱਕੇ। ਉਹ ਬਾਬੇ ਨੇ ਫਿਰ ਭੂਤਾਂ ਇੱਥੇ ਹੀ ਛੱਡਤੀਆਂ ਸੀ, ਉਹਨਾਂ ਆਧਾਰ ਕਰਤਾ ਸੀ ਵੀ ਤੁਸੀਂ ਕਿਸੇ ਨੂੰ ਕੁਛ ਆਖਿਓ ਨਾ। ਉਹਨਾਂ ਨੇ ਆਖ ਆਂਦੀਆਂ ਕਿਸੇ ਨੂੰ ਕੁਛ ਨਹੀਂ।
ਨਹੀਂ ਭੂਤਾਂ ਹੈ ਕਿਥੋਂ ਆਈਆਂ ਸੀਗੀਆਂ?
ਬਾਬੇ ਨੇ ਲਿਆਂਦੀਆਂ ਹੀ ਪਤਾ ਨਹੀਂ ਕਿੱਧਰੋਂ ਫੜ ਫੁੜ ਕੇ ਉੱਥੇ ਖੂਹ ਲਵਾਇਆ ਸੀ ਉਹਨੇ।
ਕਿੱਥੇ ਭਗਤੇ?
ਬਾਟੀ ਬਣਾਦਾ ਫਿਰ ਯਾਰ, ਗਲਾਸ 'ਚ ਤਾਂ ਬੁੱਲੀ ਮੱਚੀ ਜਾਂਦੇ, ਠਰਦੀ ਨਹੀਂ।
ਠਰਦੇ ਨਹੀਂ,
ਅਸੀਂ ਤਾਂ ਕੌਲਿਆਂ 'ਚ ਹੀ ਪੀਂਦੇ ਹਾਂ, ਸਾਡਾ ਇਹ ਖਾਨਦਾਨੀ ਕੌਲਿਆ, ਜਿਉਂ ਮਾਲ ਤੇ ਲੱਗੇ ਆ।
ਜਾਓ ਮਾਲ ਦੇ ਲੱਗੇ ਆ।
ਸਾਡੇ ਝੋਲੇ ਦੇ ਵਿੱਚ ਉਹ ਘਰੇ ਵੀ ਨਹੀਂ ਕੱਢਦਾ। ਪੰਜ ਛੇ ਕੁ ਮਹੀਨੇ ਹੋ ਗਏ ਪਲਾਸਟਰ ਕਰੀਆਂ, ਪੌੜੀਆਂ ਚੋਂ ਧਾਰਾਂ ਪੈਂਦੀਆਂ, ਅਸੀਂ ਆਪ ਦੇਖਣਾ। ਇੱਥੇ ਬਹੁਤ ਦੁਨੀਆ ਦੇਖਣ ਆਈ ਸੀ।
ਥੋੜਾ ਸੇਮ ਤਾਂ ਨਹੀਂ ਤੁਹਾਡੇ ਕਿਤੇ?
ਨਾ ਜੀ ਨਾ ਨਾ ਨਾ, ਸਾਡੇ ਸੇਮ ਕਿੱਥੇ ਇੱਥੇ ਸੱਤਰ ਅੱਸੀ ਫੁੱਟ ਤੇ ਪਾਣੀ ਆ, ਸੱਤਰ ਫੁੱਟ ਤੇ।
ਪਾਣੀ ਕਿੰਨੇ ਫੁੱਟ ਆ?
ਅਸੀਂ ਆਪ ਦੇਖਾਂਗੇ ਸਰੋਵਰ ਸਰੋਵਰ 'ਚ, ਹੋਰ ਨਹੀਂ ਪਾਸੇ ਨਹੀਂ ਕਿਤੇ।
ਅੱਛਾ, ਸਰੋਵਰ ਸਰੋਵਰ।
ਉਹ ਕਹਿੰਦਾ ਤੁਹਾਡੇ ਤਾਂ ਕਰਮਾਂ 'ਚ ਨਹੀਂ ਸੀ, ਮੈਂ ਆਪਦਾ ਦਿੰਦਾ, ਭਗਤ ਹੋਊਗਾ ਇਹ।
ਹਾਂ,
ਫਿਰ ਬਾਬਾ ਭਾਈ ਭਗਤੂ ਉਹਨਾਂ ਦਾ ਪੁੱਤਰ ਸੀ, ਉਹਨਾਂ ਨੇ ਦਿੱਤਾ ਸੀ, ਭਗਤ ਹੋਇਆ ਸੀ। ਉਹ ਇੱਥੇ ਆ ਕੇ ਗਾਈਆਂ ਚਾਰਦਾ ਹੁੰਦਾ ਸੀ। ਤੀਹ ਸਾਲ ਹੋ ਗਏ ਮੱਝਾਂ ਲੈ ਕੇ ਆਉਂਦਿਆਂ ਨੂੰ। ਅਸੀਂ ਡੱਕਾ ਜੇ ਸਾਡੇ ਪਸ਼ੂ ਦੇ ਸਿੰਗ 'ਚ ਹੋਵੇ ਨਾ, ਅਸੀਂ ਕੱਢ ਦਿੰਦੇ ਹਾਂ, ਸਾਨੂੰ ਸੈਂਕਿਆ ਹੈ, ਅਸੀਂ ਲਿਜਾ ਨਹੀਂ ਸਕਦੇ ਘਰੇ,
ਨਹੀਂ ਤਾਂ ਫਿਰ ਕੋਈ ਡੇਗਾ ਪੈ ਜਾਂਦਾ।
ਡੇਗਾ ਪੈ ਜਾਂਦਾ।
ਸਾਰੀਆਂ ਬਿਨਾਂ ਆਪਾਂ ਕੀ ਸੰਗਲਾਂ ਤੇ ਤੁਰੀਆਂ ਫਿਰਦੀਆਂ, ਲੜਦੀਆਂ ਲੁੜਦੀਆਂ ਨੇ ਇੱਕ ਦੂਜੇ ਨਾਲ।
ਨਾ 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 ਨਾ, ਜਮਾਂ ਨਹੀਂ ਲੜਦੀਆਂ ਨਾ ਕਿ ਆਪਦੇ ਆਪਦੇ ਘਰਾਂ ਨੂੰ ਤੁਰੀਆਂ ਜਾਣਗੀਆਂ, ਇਕੱਠੀਆਂ ਜਾਣਗੀਆਂ, ਇਕੱਠੀਆਂ ਆਉਣਗੀਆਂ, ਆਪਦੇ ਆਪਦੇ ਅੱਡਿਆਂ ਤੇ ਬੈਠੀਆਂ। ਦੇਖ ਲਓ ਅੱਡੋ ਦੀ।
ਹੈਗਾ ਫਿਰ ਲੀਡਰ ਲੂਡਰਾਂ ਦੀ ਵੀ ਅੱਖ ਪਈ ਹੋਣੀ ਆ ਕਿਸ ਦਿਨ,
ਨਹੀਂ ਜੀ, ਇੱਧਰ ਕੋਈ ਝਾਕਦਾ ਨਹੀਂ, ਇੱਧਰਲੇ ਪਾਸੇ ਡਰਦੇ ਆ ਸਭ, ਨੀਵੀਂ ਪਾ ਕੇ ਲੰਘ ਜੂਗਾ, ਝਾਕਦਾ ਨਹੀਂ ਕੋਈ।
ਉਹ ਡਰਦੇ ਹੀ ਆ ਸਾਰੇ।
ਇੱਥੋਂ ਦੀ ਉਹਨੇ ਗੰਗਾ ਵੀ ਵਗਾਈ ਹੈ। ਮਾਤਾ ਰੋਟੀ ਲੈ ਕੇ ਆਈ ਸੀ ਤੇ ਉਹਨੇ ਪੁੱਛ ਲਿਆ ਵੀ ਇੱਥੋਂ ਪਾਣੀ ਤੂੰ ਪੁੱਤ ਕਿੱਥੋਂ ਪੀਣਾ, ਵੀ ਮੈਨੂੰ ਹੋ ਸਕਦਾ ਤੇਹ ਲੱਗੀ ਤਾਂ ਮੈਂ ਕਿੱਥੋਂ ਪੀਊਂ। ਉਹਦਾ ਮੈਂ ਤੈਨੂੰ ਪਾਣੀ ਲਿਆ ਦੇਣਾ ਬਠਿੰਡਿਓ।
ਹੂੰ
ਉਹ ਕਹਿੰਦੀ ਨਹੀਂ, ਤੂੰ ਮੈਨੂੰ ਐਂ ਦੱਸ ਵੀ ਮੈਂ ਪੀਵਾਂ ਕਿੱਥੋਂ। ਉਹ ਆਂਹਦਾ ਜੇ ਮਤਲਬ ਜ਼ਿਆਦੇ ਤੈਨੂੰ ਤੇਹ ਲੱਗੀ ਆ, ਡਲਾ ਚੱਕ ਲਈ ਇੱਥੋਂ ਪੀ ਲਈ।
ਹੂੰ
ਤੇ ਉਹਨੇ ਭਾਈ ਡਲਾ ਚੱਕ ਲਿਆ, ਉਹਨੂੰ ਪਾਸੇ ਨਾ ਹੋਣ ਤਾਂ ਤੇ ਇੱਥੇ ਪਾਣੀ ਪਾਣੀ ਹੋ ਗਿਆ। ਜੇ ਭੋਰਾ ਵੀ ਨਹੀਂ ਨਾਲ ਰਲਾਉਂਦੇ, ਛੱਡ ਬਸ਼ੱਕ ਦੇਣ।
ਮਤਲਬ ਇਹ ਸੱਤੇ ਵਾਲੀ ਜਗ੍ਹਾ ਡਰਦੇ ਲੋਕ ਐ, ਤਾਂ ਹੀ ਜੰਗਲ ਪਿਆ ਉਵੇਂ।
ਹਾਂ, ਡਰਦੇ ਆ। ਹਾਂ, ਜਿਵੇਂ ਪਹਿਲਾਂ ਤੋਂ ਜਿਉਂ ਦੁਨੀਆ ਸਾਜੀ ਉਦੋਂ ਦਾ ਪਿਆ ਇਹ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurpreet Kotli ਅੱਜ ਤੁਹਾਨੂੰ ਲੈ ਕੇ ਆਇਆ ਪੰਜਾਬ ਦੇ ਉਸ ਪੰਜ ਸੌ ਏਕੜ ਦੇ ਜੰਗਲ ਦੇ ਵਿੱਚ ਜਿਹੜਾ ਹਜੇ ਤੱਕ ਮਹਿਫੂਜ਼ ਆ।
ਜਿਹਦੇ ਉੱਤੇ ਹਜੇ ਤੱਕ ਕਿਸੇ ਦੀ ਆਪਾਂ ਕਹੀਏ ਕਾਲੀ ਨਿਗਾਹ ਨਹੀਂ ਪਈ, ਤੇ ਜੇ ਕਿਸੇ ਦੀ ਪਈ ਹੈ ਤਾਂ ਉਹਦਾ ਨੁਕਸਾਨ ਹੋਇਆ ਤੇ ਉਹਨਾਂ ਨੂੰ ਆਖਰ ਨੂੰ ਉਹ ਜਗ੍ਹਾ ਛੱਡਣੀ ਪਈ ਆ। ਫਿਲਹਾਲ ਮੈਂ ਪਹੁੰਚਿਆ ਬਠਿੰਡਾ, ਬਠਿੰਡਾ ਦੇ ਨੇੜੇ ਦਾ ਪਿੰਡ ਆ ਗੋਬਿੰਦਪੁਰਾ। ਗੋਬਿੰਦਪੁਰਾ ਦੇ ਨੇੜੇ ਇਹ ਜੰਗਲ ਹੈ। ਅਕਸਰ ਹੀ ਤੁਸੀਂ ਹੀਰ ਰਾਂਝਾ ਫਿਲਮ ਹੋ ਗਈ, ਚਾਹੇ ਬਲੈਕੀਆ ਹੋ ਗਈ, ਚਾਹੇ ਹੁਣ ਨਵੀਆਂ ਫਿਲਮਾਂ ਦੇ ਵਿੱਚ ਪੰਜਾਬ ਦੇ ਪੁਰਾਣੇ ਪੰਜਾਬ ਦੀ ਝਲਕ ਦੇਖਦੇ ਹੋਵੋਗੇ, ਤਾਂ ਉਹ ਸਾਰੀ ਝਲਕ ਦਾ ਫਿਲਮਾਂਕਣ ਆ ਜਿਹੜਾ ਉਹ ਇਸੇ ਗੋਬਿੰਦਪੁਰਾ ਦੇ ਇਸ ਜੰਗਲ ਦੇ ਵਿੱਚ ਹੀ ਕੀਤਾ ਜਾਂਦਾ। ਫਿਲਹਾਲ ਇਹ ਪਿੱਛੇ ਛੱਪੜ ਹੈ, ਠੀਕ ਆ, ਇਹਨੂੰ ਲੇਕ ਕਹਿ ਸਕਦੇ ਆ ਸ਼ਹਿਰਾਂ ਵਾਲੇ, ਪਰ ਇੱਥੇ ਅੱਜ ਵੀ ਪਿੰਡ ਦੀਆਂ ਮੱਝਾਂ ਜਿਹੜੀਆਂ ਹੈਗੀਆਂ ਛੱਡੀਆਂ ਜਾਂਦੀਆਂ। ਪਹਿਲਾਂ ਇਹ ਚਾਰਾ ਜਿਹੜੇ ਚਾ ਚਾਰਨ ਵਾਲੇ ਸੀ ਮੱਝਾਂ ਨੂੰ, ਉਹ ਉਹਨਾਂ ਦੀ ਗਿਣਤੀ ਲਗਭਗ ਸੌ ਤੋਂ ਜ਼ਿਆਦਾ ਸੀਗੀ, ਪਰ ਹੁਣ ਲਗਭਗ ਪੰਜ ਛੇ ਜਾਣੇ ਰਹਿ ਗਏ। ਜਿਉਂ-ਜਿਉਂ ਆਪਾਂ ਅੱਗੇ ਜਨਰੇਸ਼ਨ ਪੜ੍ਹੀ ਜਾਂਦੀ ਹੈ, ਸ਼ਾਇਦ ਉਹ ਕੰਮ ਛੱਡੀ ਜਾਂਦੇ ਆ। ਪਰ ਇਹ ਜੰਗਲ ਆ ਜਿਹੜਾ, ਇਹਦੇ 'ਚ ਤੁਹਾਨੂੰ ਕਰੀਰ, ਫਰਮਾ, ਜੰਡ, ਉਹ ਤੋਂ ਬਿਨਾਂ ਆਪਾਂ ਗੱਲ ਕਰੀਏ ਹੋਰ ਸਾਰੇ ਦਰਖਤ ਮਿਲ ਜਾਣਗੇ ਜਿਹੜੇ ਪੰਜਾਬ ਦੇ ਆਪਾਂ ਗੱਲ ਕਰੀਏ ਖਾਸ ਕਰਕੇ ਮਾਲਵੇ ਦੇ ਖਿੱਤੇ ਦੇ ਜਿਹੜੇ ਆਪਾਂ ਕਹੀਏ ਪੁਰਾਤਨ ਦਰਖਤ ਸੀਗੇ। ਇੱਥੋਂ ਇਹ ਜੰਗਲ ਤੋਂ ਇੱਕ ਤਰ੍ਹਾਂ ਦਾ ਸਹਿਜੇ ਹੀ ਅੰਦਾਜ਼ਾ ਲਾਇਆ ਜਾ ਸਕਦਾ ਹੈ ਕਿ ਲਗਭਗ ਅੱਜ ਤੋਂ ਤਿੰਨ ਚਾਰ ਸੌ ਸਾਲ ਪਹਿਲਾਂ ਪੰਜਾਬ ਦਾ ਧਰਾਤਲ ਕਿਹੋ ਜਿਹਾ ਸੀਗਾ, ਕਿਉਂਕਿ ਇਸ ਜਗ੍ਹਾ ਦਾ ਸੰਬੰਧ ਆ ਭਾਈ ਭਗਤੂ ਜੀ ਨਾਲ ਜੋੜਿਆ ਜਾਂਦਾ, ਠੀਕ ਹੈ। ਤੇ ਭਾਈ ਭਗਤੂ ਜੀ ਜਿਹੜੇ ਆਪਾਂ ਕਹੀਏ ਦਸਾਂ ਗੁਰੂ ਸਾਹਿਬਾਨਾਂ ਦੇ ਵਿੱਚੋਂ ਜਿਹੜਾ ਉਹਨਾਂ ਨੇ ਆਪਾਂ ਕਹੀਏ ਉਹਨਾਂ ਦੀ ਸੇਵਾ ਕੀਤੀ ਆ ਤੇ ਇਹ ਉਹਨਾਂ ਨੂੰ ਵਰਸੋਇਆ ਗਿਆ। ਆਪਾਂ ਬਾਬੇ ਨਾਲ ਗੱਲਬਾਤ ਵੀ ਕਰਾਂਗੇ, ਤੁਹਾਨੂੰ ਦਿਖਾਵਾਂਗੇ ਉਹਨਾਂ ਦੇ ਉਹ ਇਹ ਪਿੰਡ ਦੇ ਲੋਕ ਉਹਨਾਂ ਬਾਰੇ ਕੀ ਸੋਚਦੇ ਆ। ਪਰ ਮੈਂ ਤੁਹਾਨੂੰ ਦੱਸਦਾ ਵੀ ਇੱਥੇ ਤੁਸੀਂ ਆ ਕੇ ਜੇਕਰ ਸੋਚਦੇ ਹੋ ਕਿ ਤੁਸੀਂ ਪੱਚੀ ਤੀਹ ਹਜ਼ਾਰ ਪੰਜਾਹ ਹਜ਼ਾਰ ਰੁਪਈਆ ਨਹੀਂ ਦੇ ਸਕਦੇ ਕਿਸੇ ਸੈੱਟ ਵਾਲੇ ਨੂੰ, ਆਪਦੀ ਪ੍ਰੀ ਵੈਡਿੰਗ ਸ਼ੂਟ ਕਰਨੀ ਹੋਵੇ, ਤਾਂ ਮੈਂ ਕਹਿਣਾ ਸਭ ਤੋਂ ਬੈਸਟ ਜਗ੍ਹਾ ਹੈ। ਦੂਜਾ ਇਹ ਹੈ ਕਿ ਆਪਦੇ ਬੱਚਿਆਂ ਨਾਲ ਜੇ ਤੁਸੀਂ ਪਿਕਨਿਕ ਮਨਾਉਣੀ ਹੋਵੇ ਹੈ ਨਾ, ਪਰ ਇੱਥੇ ਆ ਕੇ ਤੁਸੀਂ ਗੰਦ ਨਹੀਂ ਪਾ ਸਕਦੇ ਮੋਟੇ ਤੌਰ 'ਤੇ, ਪਰ ਆਪਦੇ ਬੱਚਿਆਂ ਨੂੰ ਜੇ ਪੰਜਾਬ ਦਾ ਪਿਛੋਕੜ ਦਿਖਾਉਣਾ ਤਾਂ ਇਹ ਜੰਗਲ ਤੁਹਾਡੇ ਇਹ ਤੋਂ ਵਧੀਆ ਕੋਈ ਚੀਜ਼ ਨਹੀਂ ਹੋ ਸਕਦੀ। ਇੱਥੇ ਹਰ ਤਰ੍ਹਾਂ ਦਾ ਤੁਹਾਨੂੰ ਪੰਛੀ ਮਿਲ ਜਾਣਾ, ਮੋਰ ਮਿਲ ਜਾਣੇ ਆ, ਹੋਰ ਮੈਂ ਕਹਿਣਾ ਵੀ ਬਹੁਤ ਜਿਹੜੇ ਪੰਛੀ ਆ, ਫਿਲਹਾਲ ਮੈਂ ਦੁਪਹਿਰੇ ਸ਼ੂਟ ਆ ਤਾਂ ਕਰਕੇ ਦਿਖਾ ਨਹੀਂ ਸਕਦਾ, ਪਰ ਸਵੇਰ ਤੇ ਸ਼ਾਮ ਨੂੰ ਇੱਥੇ ਬਹੁਤ ਜ਼ਿਆਦਾ ਪੰਛੀ ਹੁੰਦੇ ਆ। ਉਹ ਤੋਂ ਬਿਨਾਂ ਜਿਹੜੀ ਪੇਂਡੂ ਜੀਵਨ ਦੀ ਸਧਾਰਨ ਜ਼ਿੰਦਗੀ ਆ ਹੈ ਨਾ, ਜਿਵੇਂ ਆਪਾਂ ਕਹੀਏ ਪੁਰਾਣੇ ਸਮੇਂ 'ਚ ਹੀਰ ਰਾਂਝਾ ਸ਼ਾਇਦ ਤਾਂ ਹੀ ਫਿਲਮਾਂਕਣ ਹੋਈ, ਕਿਉਂਕਿ ਅੱਜ ਵੀ ਇੱਥੇ ਆਪਾਂ ਕਹੀਏ ਰਾਂਝੇ ਜਿਹੜੇ ਹੈਗਾ ਮੱਝਾਂ ਚਾਰਦੇ ਦੇਖੇ ਜਾ ਸਕਦਾ, ਹੀਰਾਂ ਹਜੇ ਮੈਨੂੰ ਲੱਗਦਾ ਘਰੇ ਇਹਨਾਂ ਦੀਆਂ ਰੋਟੀਆਂ ਲਾਈ ਜਾਂਦੀਆਂ ਹੋਣਗੀਆਂ ਹੈ ਨਾ। ਸੋ ਆ ਜਾਓ ਬਾਬਿਆਂ ਨਾਲ ਗੱਲਬਾਤ ਕਰਦੇ ਹਾਂ ਤੇ ਨਾਲੇ ਤੁਹਾਨੂੰ ਦੱਸਦੇ ਹਾਂ ਵੀ ਇਹਦਾ ਇਤਿਹਾਸ ਕੀ ਹੈ। ਵਾਕਈ ਯਾਰ ਇਹ ਕਦੇ ਕੋਈ ਯਕੀਨ ਨਹੀਂ ਕਰ ਸਕਦਾ ਕਿ ਇਹ ਜੰਗਲ ਪੰਜਾਬ ਦੇ ਆ, ਠੀਕ ਹੈ, ਪੰਜਾਬ ਦੇ ਖਾਸ ਕਰਕੇ ਬਠਿੰਡਾ ਦਾ, ਬਠਿੰਡਾ ਮਾਲਵੇ ਦਾ ਦਿਲ ਹੈ ਤੇ ਬਠਿੰਡੇ ਦੇ ਵਿੱਚ ਉਹ ਸਾਰੇ ਕਲਾਕਾਰ ਪੈਦਾ ਹੋਏ, ਇਹੋ ਜਿਹੇ ਲਿਖਾਰੀ ਪੈਦਾ ਹੋਏ, ਸਾਹਿਤਕ ਪੈਦਾ ਹੋਏ, I S ਪੈਦਾ ਹੋਏ, ਜੱਜ ਪੈਦਾ ਹੋਏ, ਤੇ ਬਠਿੰਡੇ ਨੇ ਬਹੁਤ ਕੁਝ ਲੁਕੋਇਆ ਹੈ। ਸੋ ਬਠਿੰਡੇ ਦੇ ਲੋਕਾਂ ਦੇ ਸੁਭਾਅ ਬਾਰੇ ਵੀ ਆਪਾਂ ਗੱਲਬਾਤ ਕਰਾਂਗੇ ਤੇ ਤੁਹਾਨੂੰ ਦਿਖਾਵਾਂਗੇ ਅੱਜ ਦੀ ਸੌਖੀ ਜ਼ਿੰਦਗੀ, ਪੇਂਡੂ ਜ਼ਿੰਦਗੀ ਦੇ ਬਾਬੇ ਨਾਲ ਗੱਲਬਾਤ ਕਰਦੇ ਹਾਂ। ਇਹ ਜਗ੍ਹਾ ਹੈ ਕਿੰਨੇ ਏਕੜ ਦੇ ਵਿੱਚ ਫੈਲੀ ਹੋਈ ਹੈ? ਪਹਿਲੀ ਗੱਲ ਪੰਜ ਸੌ ਕਿੱਲਾ।
ਪੰਜ ਸੌ ਕਿੱਲੇ ਜੀ। ਪੰਜ
ਯਾਰ ਵੈਸੇ ਇੱਕ ਗੱਲ ਦੇਖੀ, ਜੇ ਪਿੰਡਾਂ ਵਾਲੇ ਤਾਂ ਕੋਈ ਮੰਨ ਲਾ ਉਰਾ ਨਹੀਂ ਛੱਡਦੇ, ਲੋਕਾਂ ਨੇ ਛੱਪੜ ਤੱਕ ਰੋਕ ਲਏ ਹਨਾ, ਸਰਕਾਰੀ ਪਈਆਂ ਵੜ ਵੜ ਕੇ ਐਂ ਕਰਤੀਆਂ ਜਮਾਂ ਉੱਤੋਂ ਦੀ ਲੀਹ ਪੂਰੀ ਹੈ। ਤੁਹਾਡੇ ਪਿੰਡ ਵਾਲੇ ਫਿਰ ਕਿਵੇਂ ਪੰਜ ਸੌ ਕਿੱਲਾ ਛੱਡੀ ਬੈਠੇ ਆ?
ਇਹ ਡਰਦੇ ਆ, ਜਗ੍ਹਾ ਸੱਤੇ ਵਾਲੀ ਹੈ, ਡੇਰਾ ਭਿਆਨਾ ਸਾਹਿਬ ਦੀ ਜਗ੍ਹਾ ਹੈ।
ਅੱਛਾ,
ਜੇ ਭੋਰਾ ਵੀ ਨਹੀਂ ਨਾਲ ਰਲਾਉਂਦੇ, ਛੱਡ ਬਸ਼ੱਕ ਦੇਣ।
ਮੰਨ ਲਾ ਇਹ ਸੱਤੇ ਵਾਲੀ ਜਗ੍ਹਾ ਡਰਦੇ ਲੋਕ ਐ, ਤਾਂ ਹੀ ਜੰਗਲ ਪਿਆ ਉਵੇਂ।
ਹਾਂ, ਡਰਦੇ ਆ। ਹਾਂ, ਜਿਵੇਂ ਪਹਿਲਾਂ ਤੋਂ ਜਿਉਂ ਦੁਨੀਆ ਸਾਜੀ ਉਦੋਂ ਦਾ ਪਿਆ ਇਹ।
ਹੁਣ ਮੈਨੂੰ ਇਹਦਾ ਇਤਿਹਾਸ ਦੱਸ ਬਈ ਫਿਰ, ਡੇਰਾ ਭਿਆਣਾ ਸਾਹਿਬ ਇਹਨਾਂ ਦਾ ਕੀ ਇਤਿਹਾਸ ਆ, ਕੀ ਮੰਨ ਲਾ ਬਜ਼ੁਰਗ?
ਇਤਿਹਾਸ ਇਹਨਾਂ ਦਾ ਐਂ ਸੀਗਾ ਵੀ ਜਿਹੜਾ ਬਾਬਾ ਭਾਈ ਭਗਤੂ ਸੀ, ਇਹ ਚੌਥੇ ਪਾਤਸ਼ਾਹੀ ਦਾ ਪੁੱਤਰ ਸੀ।
ਹਾਂ
ਇਹਨਾਂ ਦਾ ਪਿਤਾ ਸੀ ਆਲਮ, ਮਾਤਾ ਬੀਰੋ ਸੀ ਤੇ ਇਹ ਅੰਮ੍ਰਿਤਸਰ ਸੇਵਾ ਕਰਦੇ ਹੁੰਦੇ ਸੀ।
ਜੀ। ਹਾਂ
ਤੇ ਇੱਕ ਭਰੀ ਤਾਂ ਸੁੱਟ ਦਿੰਦੇ ਸੀ ਲੰਗਰ 'ਚ ਤੇ ਇੱਕ ਰੱਖ ਲੈਂਦੀ ਆਪਦੇ ਕੋਲੇ।
ਹੂੰ
ਜਦੋਂ ਕਿਤੇ ਬਾਰਿਸ਼ ਜ਼ਿਆਦਾ ਹੋਣ ਲੱਗ ਗਈ, ਲੱਕੜਾਂ ਦਾ ਤੋੜਾ ਪੈ ਗਿਆ ਤੇ ਉਦੋਂ ਫਿਰ ਲੱਕੜਾਂ ਇਹ ਬਾਬੇ ਨੇ ਦਿੱਤੀਆਂ ਉੱਥੇ।
ਹੂੰ
ਇਹ ਫਿਰ ਜਦੋਂ ਚੌਥੇ ਪਾਤਸ਼ਾਹ ਆ ਕੇ ਉਹਨਾਂ ਨੇ ਪੁੱਛਿਆ ਵੀ ਇਹ ਸੇਵਾ, ਦੱਸਿਆ ਵੀ ਇੱਥੇ ਬਜ਼ੁਰਗ ਰਹਿੰਦਾ, ਉਹਨਾਂ ਹੀ ਬੁਲਾਓ। ਬੁਲਾਇਆ ਵੀ ਤੈਨੂੰ ਕੋਈ ਤ੍ਰਿਸ਼ਨਾ? ਉਹਦਾ ਜੀ ਮੈਨੂੰ ਕੋਈ ਤ੍ਰਿਸ਼ਨਾ ਨਹੀਂ। ਸੱਤਰ ਸਾਲ ਦੀ ਉਮਰ 'ਚ ਦੱਸਦੇ ਆ ਵੀ ਸੀਗਾ, ਸੁਣੀ ਸੁਣਾਈ ਅਸੀਂ ਗੱਲ ਕਰਦੇ ਹਾਂ।
ਹੂੰ
ਤੇ ਉਹ ਕਹਿੰਦੇ ਵੀ ਤੂੰ ਸੰਗ ਨਾ ਦੱਸ ਦੇ। ਤੇ ਉਹ ਭਾਈ ਸੰਗਦੇ ਨੇ ਦੱਸਿਆ ਨਾ, ਤੇ ਉਹ ਹੱਥ ਨੇ ਮਾਈ ਕੋਲੇ ਉਹਨੇ ਜਦੋਂ ਗੱਲ ਕਰੀ, ਉਹਦੀ ਵੀ ਤੂੰ ਦੱਸ ਦਿੰਦਾ ਵੀ ਅਸੀਂ ਤਾਂ ਪੁੱਤਰ ਬਣਾ ਜਾਂਦੇ ਹਾਂ।
ਹੂੰ ਹੂੰ
ਉਹ ਮਾਤਾ ਨੂੰ ਉਹ ਦੂਜੇ ਦਿਨ ਜਦੋਂ ਨਾਲ ਲੈ ਗਿਆ, ਮਾਤਾ ਨੇ ਮੰਗਿਆ, ਦੱਸਿਆ। ਉਹ ਕਹਿੰਦਾ ਤੁਹਾਡੇ ਤਾਂ ਕਰਮਾਂ 'ਚ ਨਹੀਂ ਸੀ, ਮੈਂ ਆਪਦਾ ਦਿੰਦਾ, ਭਗਤ ਹੋਊਗਾ।
ਹੂੰ
ਇਹ ਫਿਰ ਬਾਬਾ ਭਾਈ ਭਗਤੂ ਉਹਨਾਂ ਦਾ ਪੁੱਤਰ ਸੀ, ਉਹਨਾਂ ਨੇ ਦਿੱਤਾ ਸੀ, ਭਗਤ ਹੋਇਆ ਸੀ। ਉਹ ਇੱਥੇ ਆ ਕੇ ਗਾਈਆਂ ਚਾਰਦਾ ਹੁੰਦਾ ਸੀ।
ਹੂੰ
ਇੱਥੋਂ ਦੀ ਉਹਨੇ ਗੰਗਾ ਵੀ ਵਗਾਈ ਹੈ। ਮਾਤਾ ਰੋਟੀ ਲੈ ਕੇ ਆਈ ਸੀ ਤੇ ਉਹਨੇ ਪੁੱਛ ਲਿਆ ਵੀ ਇੱਥੋਂ ਪਾਣੀ ਤੂੰ ਪੁੱਤ ਕਿੱਥੋਂ ਪੀਣਾ, ਵੀ ਮੈਨੂੰ ਹੋ ਸਕਦਾ ਤੇਹ ਲੱਗੀ ਤਾਂ ਮੈਂ ਕਿੱਥੋਂ ਪੀਊਂ। ਉਹਦਾ ਮੈਂ ਤੈਨੂੰ ਪਾਣੀ ਲਿਆ ਦਿੰਦਾ ਬਠਿੰਡਿਓਂ।
ਹੂੰ
ਉਹ ਕਹਿੰਦੀ ਨਹੀਂ, ਤੂੰ ਮੈਨੂੰ ਐਂ ਦੱਸ ਵੀ ਮੈਂ ਪੀਵਾਂ ਕਿੱਥੋਂ। ਉਹ ਆਂਹਦਾ ਜੇ ਮਤਲਬ ਜ਼ਿਆਦੇ ਤੈਨੂੰ ਤੇਹ ਲੱਗੀ ਆ, ਡਲਾ ਚੱਕ ਲਈ, ਇੱਥੋਂ ਪੀ ਲਈ।
ਹੂੰ
ਤੇ ਉਹਨੇ ਭਾਈ ਡਲਾ ਚੱਕ ਲਿਆ, ਉਹਨੂੰ ਪਾਸੇ ਨਾ ਹੋਣ ਤਾਂ ਤੇ ਇੱਥੇ ਪਾਣੀ ਪਾਣੀ ਹੋ ਗਿਆ। ਲੋਕ ਵੇਖੀ ਗਏ, ਬੁੜੀ ਪਈ ਆ ਵੀ ਪਾਣੀ ਇੰਨਾ ਕਿੱਧਰੋਂ ਆਇਆ। ਉਦੋਂ ਪਾਣੀ ਦੇ ਤੋੜੇ ਸੀ, ਹਾੜ ਬੋਲਦੇ ਸੀ।
ਹੂੰ
ਇੱਥੋਂ ਹੀ ਦੱਸਣ ਵਾਲੇ ਬਜ਼ੁਰਗ ਦੱਸਦੇ ਆ, ਅਸੀਂ ਸੁਣੀਆਂ ਸੁਣਾਈਆਂ ਕਰਦੇ ਆ ਵੀ ਆਹ ਸਾਰੇ ਗੰਗਾ ਵਗਾਈ ਆ ਬਾਬੇ ਨੇ, ਐਟੋਮੈਟਿਕ ਸੋਮਾ ਨਿਕਲਿਆ।
ਅੱਛਾ, ਅੱਜ ਵੀ ਹੈਗਾ?
ਅੱਜ ਵੀ ਹੈਗਾ ਇੱਥੇ। ਉੱਥੇ ਮਤਲਬ ਥੱਲਿਓਂ ਸਰੋਵਰ ਚੋਂ ਪਾਈਪ ਤਾਂਹ ਨੂੰ ਪਾਇਆ ਵਾ ਤੇ ਪੰਜ ਛੇ ਕੁ ਮਹੀਨੇ ਹੋ ਗਏ ਪਲਾਸਟਰ ਕਰੀਆਂ, ਪੌੜੀਆਂ ਚੋਂ ਧਾਰਾਂ ਪੈਂਦੀਆਂ।
ਹੂੰ
ਅਸੀਂ ਆਪ ਦੇਖੀਆਂ, ਇੱਥੇ ਬਹੁਤ ਦੁਨੀਆ ਦੇਖਣ ਆਈ ਸੀ।
ਮੈਂ ਸੇਮ ਤਾਂ ਨਹੀਂ ਤੁਹਾਡੇ ਕਿਤੇ?
ਨਾ ਜੀ ਨਾ ਨਾ ਨਾ, ਸਾਡੇ ਸੇਮ ਕਿੱਥੇ ਇੱਥੇ।
ਪਾਣੀ ਕਿੰਨੇ ਫੁੱਟ ਆ?
ਸੱਤਰ ਅੱਸੀ ਫੁੱਟ ਤੇ ਪਾਣੀ ਆ, ਸੱਤਰ ਫੁੱਟ ਤੇ।
ਮੰਨ ਲਾ ਵੀ ਕਈ ਵਾਰੀ ਬੰਦੇ ਨਾ ਕਹਿੰਦੇ ਵੀ ਸੇਮ ਵਾਲਾ ਇਲਾਕਾ ਹੋਣਾ, ਮੰਨ ਲਾ ਸੱਤਰ ਅੱਸੀ ਫੁੱਟ ਤੇ ਪਾਣੀ, ਪਰ ਤੁਹਾਡੇ ਪਿੰਡ ਇਸੇ ਜਗ੍ਹਾ ਦੇ ਵਿੱਚੋਂ ਹਜੇ ਵੀ ਜਿਹੜਾ ਹੈਗਾ ਧਾਰਾਂ ਪੈਂਦੀਆਂ ਪਾਣੀ ਦੀਆਂ ਉੱਪਰ,
ਨਾ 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 ਨਾ, ਸਵਾਲ ਹੀ ਨਹੀਂ। ਹਾਂ, ਪੰਜ ਛੇ ਮਹੀਨੇ ਹੋ ਗਏ ਪਈਆਂ ਸੀ ਆਟੋਮੈਟਿਕ ਥੱਲਿਓਂ, ਅਸੀਂ ਆਪ ਦੇਖੀਆਂ ਸਰੋਵਰ ਸਰੋਵਰ ਚ, ਹੋਰ ਨਹੀਂ ਪਾਸੇ ਨਹੀਂ ਕਿਤੇ, ਪੌੜੀਆਂ ਦੇ ਵਿੱਚੋਂ ਉਂਗਲਾਂ ਵਰਗੀਆਂ, ਲੋਕ ਪਾਣੀ ਲੈ ਕੇ ਵੀ ਗਏ ਸੀ।
ਤੁਸੀਂ ਦੇਖੀਆਂ? ਅੱਛਾ, ਸਰੋਵਰ ਸਰੋਵਰ ਠੀਕ ਹੈ। ਹੂੰ ਤੇ ਮੰਨ ਲਓ ਇਹ ਤਾਂ ਤੁਸੀਂ ਦੱਸਿਆ, ਤੇ ਅੱਜ ਫਿਰ ਹੁਣ ਜਿਵੇਂ ਮੰਨ ਲਓ ਜਿਹੜਾ ਹੈਗਾ ਇਹ ਸਾਰੇ ਦੇ ਸਾਰੇ ਆਪਾਂ ਕਹੀਏ ਇੱਥੇ ਕਿਹੜੇ ਕਿਹੜੇ ਦਰਖਤ ਨੇ ਹੁਣ?
ਜੰਡ ਹੈ, ਪਿੱਪਲ ਹੈ, ਬੋਹੜ ਹੈ, ਬਣ ਹੈ, ਕਰੀਰ ਹੈ, ਪਹਾੜੀ ਕਿੱਕਰ ਹੈ, ਦੇਸੀ ਕਿੱਕਰ ਹੈ, ਮਲੇ ਹੈ ਤੇ ਹੋਰ ਆਮ ਬਹੁਤ ਦਰਖਤ ਹੈ ਜੀ।
ਠੀਕ। ਤੇ ਫਿਰ ਬਾਪੂ ਇਦਾਂ ਵੀ ਹੋਣਾ ਵੀ ਲੋਕ ਲੱਕੜਾਂ ਲੁੱਕੜਾਂ ਵੱਢ ਕੇ ਘਰੇ ਲੱਤਾਂ ਲੈ ਕੇ ਜਾਂਦੇ,
ਲੱਕੜਾਂ ਵੇਖੋ ਜੀ, ਜਿਹੜੇ ਗਰੀਬ ਬੰਦੇ ਆ ਉਹਨਾਂ ਨੂੰ ਛੋਟ ਸੀਗੀ ਟੁੱਟੀ ਭੱਜੀ ਲੱਕੜ ਦੀ, ਉਹ ਸੁੱਕ ਕੇ ਖੜ ਸੁੱਕ ਹੋ ਗਿਆ।
ਜਿਹੜਾ ਸੁੱਕ ਕੇ ਖੜ ਸੁੱਕ ਗਏ,
ਜਿਹੜੇ ਸਾਡੇ ਲੋਕ ਹੈ, ਅਸੀਂ ਇੱਥੇ ਬਹੁਤ ਚਿਰ ਦੇ ਤੀਹ ਸਾਲ ਹੋ ਗਏ ਮਈਆਂ ਲੈ ਕੇ ਆਉਂਦਿਆਂ ਨੂੰ, ਅਸੀਂ ਡੱਕਾ ਜੇ ਸਾਡੇ ਪਸ਼ੂ ਦੇ ਸਿੰਗ 'ਚ ਹੋਵੇ ਨਾ, ਅਸੀਂ ਕੱਢ ਦਿੰਦੇ ਹਾਂ, ਸਾਨੂੰ ਸਿੰਕ ਹੈ, ਅਸੀਂ ਲਿਜਾ ਨਹੀਂ ਸਕਦੇ ਘਰੇ,
ਨਹੀਂ ਤਾਂ ਫਿਰ ਕੋਈ ਡੇਗਾ ਪੈ ਜਾਂਦਾ।
ਡੇਗਾ ਪੈ ਜਾਂਦਾ ਹੈ। ਚਲੋ ਕੋਈ ਨੁਕਸਾਨ ਹੁੰਦਾ ਜੀ, ਵੀ ਮੰਨ ਲਓ ਕੋਈ ਤਾਰ ਨਹੀਂ, ਕੋਈ ਪੱਥਰ ਨਹੀਂ ਗੇੜੇ ਨਾ, ਕੋਈ ਇਹ ਨਹੀਂ ਵੀ ਇੰਨੀ ਜਗ੍ਹਾ ਰੋਕ ਲੈ, ਨਾਲ ਮਿੱਟੀ ਲਾ ਦੂ, ਲੋ ਰੋਕਦਾ ਨਹੀਂ।
ਕਿਸੇ ਨੇ ਮੰਨ ਲਓ ਪਿੰਡ 'ਚ ਇੱਕ ਦਿਨ ਤਾਂ ਕੀਤੀ ਹੋਣੀ ਟਰਾਈ, ਉਹਨਾਂ ਦਾ ਫਿਰ ਕੋਈ ਹੋਇਆ?
ਹਾਂ ਜੀ, ਐਂ ਫਿਰ ਜਿਹੜਾ ਕੋਈ ਬੰਦਾ ਮਤਲਬ ਮੰਨ ਲਓ ਵੀ ਕਰਦਾ, ਉਹਨੂੰ ਫਿਰ ਪੈਂਤਰਾ ਵਿਖਾਉਂਦਾ ਜੀ।
ਅੱਛਾ, ਤੇ ਮੰਨ ਲਾ ਬਾਪੂ ਜਿਵੇਂ ਤੁਸੀਂ ਕਹਿੰਦੇ ਵੀ ਜੇ ਆਪਾਂ ਕਹੀਏ ਵੀ ਇਹ ਜਿਹੜਾ ਹੈਗਾ ਵੀ ਮੰਨ ਲਓ ਤਾਂ ਹੀ ਬਚਿਆ ਹੋਇਆ ਵੀ ਕਿਉਂਕਿ ਇਹ ਇਹਦੇ 'ਚ ਹਜੇ ਰੱਬੀ ਕਰਾਮਾਤ ਆ।
ਹਾਂਜੀ ਹਾਂ,
ਤੇ ਫਿਰ ਜਦੋਂ ਹੁਣ ਤੁਹਾਡੇ ਬੜੇ ਘੱਟ ਪਿੰਡ ਰਹਿ ਗਏ ਵੈਸੇ ਪਸ਼ੂ ਚਾਰਨ ਵਾਲੇ, ਤੇ ਤੁਹਾਡੇ ਪਿੰਡ 'ਚ ਕਿੰਨੇ ਕੁ ਬੰਦੇ ਪਸ਼ੂ ਚਾਰਦੇ ਆ?
ਹਾਂਜੀ। ਅਸੀਂ ਜੀ ਬੰਦਾ ਬਹੁਤ ਸੀਗੇ ਤੇ ਬੰਦੇ ਸਾਰੇ ਮਰ ਗਏ, ਬਸ ਪੰਜ ਚਾਰ ਬੰਦੇ ਰਹਿ ਗਏ ਸੀ।
ਤੇ ਮੰਨ ਲਾ ਪਹਿਲਾਂ ਕਿੰਨੇ ਕੁ ਜਾਣੇ ਸੀਗੇ ਜਦੋਂ ਮੰਨ ਲਾ ਮੈਂ ਆਪ ਵੀ ਚਾਰੀਆਂ ਸੀ ਪੰਜਵੇਂ 'ਚ, ਮੇਰੇ ਮਾਤਾ ਜਿਹੜਾ ਹੈ ਨਾਨੀ ਛਡਾ ਦਿੰਦੀ ਸੀ ਭੁੰਦੜ ਪਸ਼ੂ।
ਪਹਿਲਾਂ ਦੋ ਸੌ ਬੰਦੇ ਵਾਂਗੂ ਆਉਂਦਾ ਸੀ। ਠੀਕ ਹੈ ਜੀ।
ਪਹਿਲਾਂ ਮੰਨ ਲਾ ਇੱਧਰ ਰਿਵਾਜ ਸੀ ਆਪਣੇ ਹਨਾ ਰਾਮਪੁਰੇ ਬਠਿੰਡੇ ਵਾਲੇ ਪਾਸੇ।
ਆਪਣੇ ਹਾਂ ਛੱਪੜਾਂ ਛੁੱਪੜਾਂ 'ਚ ਪਸ਼ੂ ਲੈ ਜਾਂਦੇ ਸੀ।
ਤੇ ਫਿਰ ਹੁਣ ਇੰਨਾ ਕਿਉਂ ਘਟੀ ਜਾਂਦਾ? ਵੈਸੇ ਦੁੱਧ ਬਹੁਤ ਆ ਹਨਾ, ਤੇ
ਦੁੱਧ ਵੇਖੋ ਭਾਈ, ਕੁਛ ਤਾਂ ਘਰਾਂ ਦੇ ਵਿੱਚ ਗਾਈਆਂ ਗੂਈਆਂ ਰੱਖ ਕੇ ਲੋਕ ਦੁੱਧ ਹੀ ਪਾਉਣ ਲੱਗ ਗਏ, ਧੰਦੇ ਤੋਰ ਲਏ ਲੋਕਾਂ ਨੇ। ਵਿੱਚ ਜਿਹੜੀ ਹੁਣ ਵਾਲੀ ਪੀੜ੍ਹੀ ਹੈ ਨਾ, ਇਹ ਸਾਂਭ ਕੇ ਖੁਸ਼ ਨਹੀਂ ਮਈਆਂ।
ਕਿਉਂ?
ਪਤਾ ਨਹੀਂ ਕੀ ਗੱਲ ਹੈ ਵੀ ਇਹਨਾਂ ਨੂੰ ਕੋਈ ਨਾ ਤਾਂ ਪੱਠੇ ਪਾ ਕੇ ਰਾਜੀ ਹੈ, ਨਾ ਕੋਈ ਬਾਹਰ ਅੰਦਰ ਲਿਆ ਕੇ ਰਾਜੀ ਹੈ, ਨਾ ਕੋਈ ਪੱਠੇ ਪਾ ਕੇ ਰਾਜੀ ਹੈ ਇਹਨਾਂ ਨੂੰ।
ਤੁਹਾਡੀ ਮੰਨ ਲਓ ਹੁਣ ਪਸ਼ੂਆਂ 'ਚ ਲੰਘੀ ਆ ਵਾਹਵਾ ਉਮਰ ਹੈ ਨਾ, ਤੇ ਕਿੱਦਾਂ ਦਾ ਐਕਸਪੀਰੀਅੰਸ ਆ ਵੀ?
ਹਾਂ, ਸਾਨੂੰ ਤਾਂ ਬੜਾ ਮੋਹ ਆਉਂਦਾ ਇਹਨਾਂ ਦਾ।
ਬੜਾ ਮੋਹ ਆਉਂਦਾ। ਤੇ ਬਿਨਾਂ ਮੰਨ ਲਾ ਹੁਣ ਇੱਥੇ ਦੇਖਿਆ ਵੀ ਸਾਰੀਆਂ ਬਿਨਾਂ ਆਪਾਂ ਕਹੀਏ ਸੰਗਲਾਂ ਦੇ ਤੁਰੀਆਂ ਫਿਰਦੀਆਂ, ਲੜਦੀਆਂ ਲੁੜਦੀਆਂ ਨੇ ਇੱਕ ਦੂਜੇ ਨਾਲ।
ਨਾ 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 ਨਾ, ਜਮਾਂ ਨਹੀਂ ਲੜਦੀਆਂ ਨਾ ਕਿ ਆਪਦੇ ਆਪਦੇ ਘਰਾਂ ਨੂੰ ਤੁਰੀਆਂ ਜਾਣਗੀਆਂ, ਇਕੱਠੀਆਂ ਜਾਣਗੀਆਂ, ਇਕੱਠੀਆਂ ਆਉਣਗੀਆਂ, ਆਪਦੇ ਆਪਦੇ ਅੱਡਿਆਂ ਤੇ ਬੈਠੀਆਂ। ਦੇਖ ਲਓ ਅੱਡੋ ਅੱਡੀ
ਤੇ ਕਿੰਨਾ ਚਿਰ ਮੰਨ ਲਾ ਇੱਥੇ ਫਿਰ ਫਿਲਮਾਂ ਫੁਲਮਾਂ ਵਾਲੇ ਵੀ ਆਉਂਦੇ ਹੋਣੇ ਆ,
ਆਉਂਦੇ ਆ ਜੀ, ਦੋ ਤਿੰਨ ਫਿਲਮਾਂ ਬਣੀਆਂ ਇੱਥੇ।
ਤੇ ਫਿਰ ਉਦੋਂ ਕਿੰਨੇ ਕੀ ਹੁੰਦਾ ਮਾਹੌਲ ਜਿਹਾ?
ਵਧੀਆ ਹੁੰਦਾ ਜੀ, ਲੋਕ ਵੇਖਣ ਆਉਂਦੇ ਆ, ਬਣੀ ਜਾਂਦੇ।
ਮੰਨ ਲਓ ਉਹ ਫਿਲਮਾਂ ਦੀ ਸ਼ੂਟਿੰਗ ਕਰਦੇ ਨੇ ਤਾਂ ਲੋਕ ਉਹਨਾਂ ਨੂੰ ਦੇਖੀ ਜਾਂਦੇ ਰਹਿੰਦੇ ਆ।
ਹਾਂ ਜੀ ਹਾਂ, ਵੇਖਣ ਆਉਂਦੇ ਆ।
ਤੇ ਇਹ ਮੰਨ ਲਓ ਫਿਰ ਹੁਣ ਇੱਥੇ ਜਿਹੜਾ ਹੈਗਾ ਫਿਰ ਲੀਡਰ ਲੂਡਰਾਂ ਦੀ ਵੀ ਅੱਖ ਪਈ ਹੋਣੀ ਆ ਕਿਸ ਦਿਨ,
ਨਹੀਂ ਜੀ, ਇੱਧਰ ਕੋਈ ਝਾਕਦਾ ਨਹੀਂ, ਇੱਧਰਲੇ ਪਾਸੇ ਡਰਦੇ ਆ ਸਭ, ਨੀਵੀਂ ਪਾ ਕੇ ਲੰਘ ਜੂਗਾ, ਝਾਕਦਾ ਨਹੀਂ ਕੋਈ।
ਉਹ ਡਰਦੇ ਹੀ ਆ ਸਾਰੇ, ਝਾਕਦਾ ਨਹੀਂ।
ਇੱਥੇ ਆਹ ਜਿਹੜਾ ਤੁਸੀਂ ਉਰੇ ਨੂੰ ਆਏ ਹੋਵੋਗੇ ਸ਼ਾਇਦ ਤਾਂ ਸੂਆ ਆਇਆ ਸਨ ਚ।
ਹਾਂ
ਇਹ ਪਹਿਲਾਂ ਬਜ਼ੁਰਗ ਗੱਲਾਂ ਕਰਦੇ ਹੁੰਦੇ ਸੀਗੇ ਵੀ ਇਹ ਸੂਆ ਅੰਗਰੇਜ਼ ਵਿੱਚ ਦੀ ਕੱਢਦੇ ਸੀ ਇਹਦੇ, ਜਦੋਂ ਦੂਰਬੀਨ ਲਾਉਣ ਉਦੋਂ ਇੱਧਰੋਂ ਦਿਸਣੋਂ ਹਟ ਜੇ, ਜਦੋਂ ਪਰੇ ਨੂੰ ਲਾਉਣ ਉਹ ਦਿਸਣ ਲੱਗ ਜੇ, ਫਿਰ ਵਿੰਗ ਪਾਤਾ ਪਾਸੇ ਕੱਢਤਾ, ਇੱਧਰ ਨਹੀਂ ਝਾਕੇ।
ਇਹਦੇ। ਅੱਛਾ,
ਨਿਕਲਿਆ ਨਹੀਂ ਵਿਛਦੀ, ਐਡੀ ਕਰਨੀ ਵਾਲੀ ਜਗ੍ਹਾ ਜੀ ਇਹ।
ਅੱਛਾ, ਵੀ ਐਡੀ ਕਰਨੇ ਵਾਲੀ ਜਗ੍ਹਾ। ਤੇ ਫਿਰ ਮੰਨ ਲਓ ਇੱਥੇ ਫਿਰ ਦਿਨੇ ਹੀ ਹੁੰਦੇ, ਤੁਸੀਂ ਚਾਰ ਸੌ ਦੇ ਰਾਤ ਨੂੰ ਵੀ ਤੁਰੇ ਫਿਰਦੇ ਰਹਿੰਦੇ?
ਨਾ ਰਾਤ ਨੂੰ ਵੀ ਤੁਰਿਆ ਫਿਰ ਕੋਈ ਦਿੱਕਤ ਨਹੀਂ, ਕੋਈ ਲਾਂਭਾ ਨਹੀਂ, ਕੋਈ ਕੁਛ ਕਹਿੰਦਾ ਨਹੀਂ ਕਿਸੇ ਨੂੰ।
ਮੰਨ ਲਾ ਸੇਫ ਹੈ।
ਹਾਂਜੀ ਹਾਂ,
ਪੰਜ ਸੌ ਵੈਸੇ ਤਾਂ ਪੰਜ ਸੌ ਏਕੜ ਦਾ ਜੰਗਲ ਬਹੁਤ ਬਣ ਜਾਂਦਾ ਹੈ ਨਾ।
ਬਹੁਤ ਹੈ ਜੀ। ਹੁਣ ਤੁਸੀਂ ਲਾ ਲਓ ਵੀ ਸਾਉਣ ਭਾਦੋਂ ਚ ਅਸੀਂ ਘਰੇ ਪੱਠੇ ਪਾਉਣ ਦੀ ਲੋੜ ਨਹੀਂ, ਐ ਮੰਨ ਲਓ ਵੀ ਗੇੜਾ ਨਹੀਂ ਆਉਂਦਾ ਜਦੋਂ ਅੰਦਰ ਵੜ ਗਏ ਵੀ ਇੱਥੋਂ ਕਿਤੇ ਕਰਾਉਂਦੀਆਂ ਹੀ ਰੱਜ ਲੈਂਦੀਆਂ।
ਹਾਂ,
ਜਦੋਂ ਇੱਥੇ ਟਾਈਮ ਕਰ ਲਿਆ, ਬਾਰਾਂ ਇੱਕ ਵਜਾ ਲਿਆ, ਚਾਹ ਪੀ ਲਈ, ਇੱਥੋਂ ਗਾਂਹ ਜਾਂਦੀਆਂ ਡੱਕ ਲੈਣੀਆਂ ਤੇ ਛੱਪੜ ਤੇ ਆ ਕੇ ਪਿੰਡ ਨੂੰ ਮੁੜ ਜਾਣਗੀਆਂ ਬਸ, ਕੱਖ ਪਾਉਣ ਦੀ ਲੋੜ ਨਹੀਂ।
ਅੱਛਾ, ਕੱਖ ਪਾਉਣ ਦੀ ਲੋੜ ਨਹੀਂ। ਤੇ ਇਸ ਫਿਰ ਮੰਨ ਲਾ ਜਿਹੜਾ ਆਪਣਾ ਡੇਰਾ ਇਕੱਲਾ ਡੇਰਾ ਬਾਬਾ ਭਿਆਣਾ ਭਿਆਣਾ ਸਾਹਿਬ, ਇਹੀ ਡੇਰਾ ਇਕੱਲਾ ਪੂਰੇ ਪੂਰੇ ਜੰਗਲ ਦੇ ਵਿੱਚ।
ਭਿਆਣਾ ਸਾਹਿਬ। ਹਾਂਜੀ ਹਾਂ, ਹਾਂਜੀ ਬਰਾਗੀ ਸਾਹਿਬ ਹੈ ਇਹ ਹੈਗਾ ਜੀ, ਬਾਬਾ ਪੂਰਨ ਦਾਸ ਹੈਗਾ, ਸੇਵਾਦਾਰ ਹੈਗੇ ਆ, ਗਾਂਆਂ ਮੱਝਾਂ ਰੱਖੀਆਂ, ਸਭ ਕੁਛ ਆ, ਬਹੁਤ ਵਧੀਆ, ਚੌਵੀ ਘੰਟੇ ਲੰਗਰ ਚੱਲਦਾ।
ਹੁਣ ਫਿਰ ਕੋਈ ਸਾਂਭ ਸੰਭਾਲ ਵਾਲੇ ਹੈਗੇ? ਅੱਛਾ, ਉਹ ਨਹੀਂ ਹੁਣ। ਅੱਛਾ, ਉਹ ਹੈਗੇ ਨੇ, ਠੀਕ ਹੈ। ਮੰਨ ਲਓ ਜੇ ਕਿਤੇ ਕਿਸੇ ਨੇ ਆਉਣਾ ਹੋਵੇ ਘੁੰਮਣ ਤਾਂ ਬਠਿੰਡੇ ਤੋਂ ਗੋਬਿੰਦਪੁਰਾ, ਗੋਬਿੰਦਪੁਰੇ ਤੋਂ ਤੁਹਾਡਾ ਇੱਥੇ ਪਿੰਡ ਦੇ ਨਾਲ ਹੀ ਸ਼ੁਰੂ ਹੋ ਜਾਂਦਾ ਹੈ ਨਾ।
ਹਾਂਜੀ ਹਾਂ, ਨਾਲ ਹੀ ਹੈ ਜੀ। ਹਾਂ, ਇਹ ਜੀ ਸਾਡਾ ਪਿੰਡ ਹੀ ਬਾਹਲਾ ਕਰਮਾਂ ਵਾਲਾ, ਐਡੀ ਜਗ੍ਹਾ ਕਿਤੇ ਹੈ ਹੀ ਨਹੀਂ ਸਾਰੀ ਇੰਡੀਆ 'ਚ ਹੀ
ਤੇ ਬੜੀ ਮੈਂ ਕਹਣਾ ਰਮਣੀਕ ਥਾਂ। ਹਾਂ, ਇਹ ਨਹੀਂ ਹੈ ਨਹੀਂ ਇਹ ਪੰਜਾਬ ਵਾਲੇ ਤਾਂ ਕਿਤੇ ਵੀ ਨਹੀਂ, ਇੰਡੀਆ ਵੀ ਹੈ ਨਹੀਂ। ਇੰਡੀਆ 'ਚ ਜੇ ਜਗ੍ਹਾ ਹੋਊਗੀ ਤਾਂ ਇੰਨੀ ਹਰੀ ਭਰੀ ਨਹੀਂ ਹੁੰਦੀ।
ਹਰੀ ਭਰੀ ਨਹੀਂ ਹੁੰਦੀ।
ਮੰਨ ਲਓ ਜੇ ਰਾਜਸਥਾਨ ਵਾਲੇ ਪਾਸੇ ਆਪਾਂ ਕਹੀ ਵੀ ਤੇ ਕਿ ਬਹੁਤ ਖਾਲੀ ਪਏ ਆ, ਪਰ ਉਹ ਹਾਂ
ਹਾਂ, ਇਹ ਤਾਂ ਬਾਹਲਾ ਕਰਮਾਂ ਵਾਲਾ ਪਿੰਡ ਹੈ ਸਾਡਾ ਵੀ। ਹੁਣ ਇੱਥੇ ਮੁੰਡੇ ਆਉਂਦੇ ਆ, ਸਾਨੂੰ ਦੱਸਦੇ ਆ ਵੀ ਜੇ ਸਾਡਾ ਪਸ਼ੂ ਕੇਰਾਂ ਘਰੋਂ ਭੱਜ ਜੇ, ਮੁੜ ਕੇ ਮਸਾਂ ਲਿਆਉਣੇ ਆ, ਅਸੀਂ ਘਰੇ ਨਹੀਂ ਵੜਦਾ, ਤੇ ਸਾਡੇ ਪਸ਼ੂ ਇੱਥੇ ਮੌਜਾਂ ਨਾਲ ਖੁੱਲੇ ਫਿਰਦੇ ਆ, ਮੌਜ ਨਾਲ ਘਰੇ ਜਾਣਾ, ਬਾਹਰ ਆਉਣਾ।
ਹਾਂ ਹਾਂ ਨਹੀਂ, ਇੱਕ ਬਰਨਾਲੇ ਕੋਲੇ ਹੀ ਪਿੰਡ ਹੈ ਇੱਧਰ ਆਪਣਾ ਰਾਏਕੋਟ ਕੋਲੇ, ਉੱਥੇ ਹੀ ਮੱਝਾਂ ਸਾਰੇ ਪਿੰਡ ਦੀਆਂ ਇਕੱਠੀਆਂ ਹੁੰਦਾ, ਘਰੇ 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 ਜਾਂਦੀਆਂ, ਪਤਾ ਉਹ
ਨਹੀਂ ਜੀ, ਸਾਨੂੰ ਉਹਦਾ ਨਹੀਂ ਪਤਾ, ਐਵੇਂ ਝੂਠ ਮਾਰਦੇ ਤੁਹਾਡੇ ਕੋਲ।
ਆਉਣ ਸਾਰਾ ਉਹਦੇ ਝੋਲੇ ਜਿਹੜਾ ਹੈਗਾ ਬੋਰਡ ਨਾਲ ਟੰਗ ਲੈਂਦੇ ਆ ਤੇ ਫਿਰ ਇੱਥੇ ਚਾਹ ਚੂ ਪੀ ਜਾਂਦੇ ਆ। ਬਾਬਾ ਫਿਰ ਅੱਗੇ ਥੋੜੀ ਜਿਹੀ ਗੱਲ ਦੱਸੀ ਬਾਈ, ਫਿਰ ਜੇ ਤੁਸੀਂ ਇਹ ਕੰਨਿਆ ਕੁਮਾਰੀ ਧਰਤੀ ਵੱਜਦੇ ਕਿਵੇਂ?
ਹਾਂਜੀ, ਇਹਨੂੰ ਪਹਿਲਾਂ ਕੰਨਿਆ ਕੁਮਾਰੀ ਧਰਤੀ ਆਂਦੇ ਆ।
ਅੱਛਾ,
ਉਹ ਬਾਬੇ ਨੇ ਫਿਰ ਭੂਤਾਂ ਇੱਥੇ ਹੀ ਛੱਡਤੀਆਂ ਸੀ, ਉਹਨਾਂ ਦਾ ਆਧਾਰ ਕਰਤਾ ਸੀ ਵੀ ਤੁਸੀਂ ਕਿਸੇ ਨੂੰ ਕੁਛ ਆਖਿਓ ਨਾ। ਉਹਨਾਂ ਨੇ ਆਖ ਆਂਦੀਆਂ ਕਿਸੇ ਨੂੰ ਕੁਛ ਨਹੀਂ।
ਨਹੀਂ ਭੂਤਾਂ ਹੈ ਕਿਥੋਂ ਆਈਆਂ ਸੀਗੀਆਂ?
ਬਾਬੇ ਨੇ ਲਿਆਂਦੀਆਂ ਹੀ ਪਤਾ ਨਹੀਂ ਕਿੱਧਰੋਂ ਫੜ ਫੜ ਕੇ ਉੱਥੇ ਖੂਹ ਲਵਾਇਆ ਸੀ ਉਹਨੇ ਭਗਤੇ,
ਕਿੱਥੇ ਭਗਤੇ? ਅੱਛਾ, ਭਗਤੇ ਜਿਹੜਾ ਭੂਤਾਂ ਵਾਲਾ ਖੂਹ ਜਿਹੜੀਆਂ ਭੂਤਾਂ ਨੇ ਲਾਇਆ ਤੇ ਉਹ ਵੀ ਇਹ ਜੰਗਲ 'ਚ ਹੀ ਛੱਡੀਆਂ ਬਾਬੇ ਨੇ ਹੈ। ਤੇ ਫਿਰ
ਇੱਥੇ ਧਾਰ ਕਰਤਾ ਉਹਨਾਂ ਦਾ।
ਇੱਥੇਦਾਰ ਕਰਤਾ।
ਹੂੰ,
ਤੇ ਫਿਰ ਕਿਤੇ ਟੱਕਰੀਆਂ ਟੁੱਕਰੀਆਂ ਤਾਂ ਨਹੀਂ ਹੁਣ
ਕਿਸੇ ਨੂੰ ਕੁਛ ਨਹੀਂ ਆਂਦੀਆਂ, ਨਾ ਹੀ ਉਹ ਕਿਸੇ ਨੂੰ ਟੱਕਰੀਆਂ, ਨਾ ਟੱਕਰ ਨਹੀਂ, ਆਧਾਰ ਹੀ ਹੋ ਗਿਆ ਉਹਨਾਂ ਦਾ।
ਕਿਸੇ ਨੂੰ ਕੁਛ ਨਹੀਂ ਕਹਿਣਾ? ਠੀਕ ਹੈ, ਆਧਾਰ ਹੀ ਹੋ ਗਿਆ ਜਦੋਂ ਉਹਨਾਂ ਦਾ। ਤੇ ਬਾਈ ਫਿਰ ਮੰਨ ਲਾ ਯਾਰ ਹੁਣ ਜਿਹੜਾ ਹੈਗਾ ਬੜਾ ਘੱਟ ਆ ਸਿਸਟਮ, ਮੰਨ ਲਾ ਜਿਵੇਂ ਆਪਾਂ ਕਹੀਏ ਬਾਟੀਆਂ ਬੂਟੀਆਂ ਚਾਹ ਪੀਣ ਵਾਲਾ, ਤੇ ਫਿਰ ਹਜੇ ਚੱਲੀ ਜਾਂਦਾ ਕੰਮ ਹੈ,
ਬਾਟੀ ਬਣਾਦਾ ਫਿਰ ਯਾਰ, ਗਲਾਸ 'ਚ ਤਾਂ ਬੁੱਲੀ ਮੱਚੀ ਜਾਂਦੇ, ਠਰਦੀ ਨਹੀਂ।
ਠਰਦੇ ਨਹੀਂ
ਅਸੀਂ ਤਾਂ ਕੌਲਿਆਂ 'ਚ ਹੀ ਪੀਂਦੇ ਹਾਂ, ਸਾਡਾ ਇਹ ਖਾਨਦਾਨੀ ਕੌਲਿਆ, ਜਿਉਂ ਮਾਲ ਤੇ ਲੱਗੇ ਆ।
ਜਾਓ ਮਾਲ ਦੇ ਲੱਗੇ ਆ,
ਸਾਡੇ ਝੋਲੇ ਦੇ ਵਿੱਚ ਉਹ ਘਰੇ ਵੀ ਨਹੀਂ ਕੱਢਦਾ ਕੋਈ ਨਾ, ਪੱਕਾ ਵਿੱਚੇ ਰਹੂ।
ਘਰੇ ਵੀ ਨਹੀਂ ਕੱਢਦਾ, ਪੱਕਾ ਹੀ ਆਉਣਾ, ਪੱਕਾ ਹੀ ਰੱਖਿਆ। ਯਾਰ ਝੁੱਗੀ ਜੀ ਕਿਹਨੇ ਪਾ ਕੇ ਦਿੱਤੀ ਤੁਹਾਨੂੰ ਫਿਰ ਬਾਈ?
ਅਸੀਂ ਆਪ ਹੀ ਪਾਈ ਐ।
ਆਹਾ, ਇਹ 'ਚ ਕੀ ਕੀ ਫੈਸਿਲਿਟੀਆਂ ਫਿਰ ਇਹਦੇ 'ਚ ਹੈ?
ਹਾਂ, ਦੇਖ ਲਓ ਤੁਸੀਂ, ਅੰਦਰ ਬਾਲਣ ਬੂਲਣ ਪਿਆ, ਸਾਡੇ ਲੀੜੇ ਪਏ ਐ।
ਅੱਛਾ, ਮੰਨ ਲਾ ਕਿ ਘਰ ਹੀ ਪਾ ਰੱਖਿਆ।